ਭਿਜਵਾਤੀ ਨਾਲ ਹੀ।
ਅੱਛਾ।
ਤੇ ਉਹ ਕੱਲ ਆਣਗੇ, ਅੱਜ ਤਾਂ ਚੰਡੀਗੜ੍ਹ ਹੈ, ਮੈਨੂੰ ਵੀ ਚੰਡੀਗੜ੍ਹ ਹੈ, ਤੇ ਕੱਲ ਆ ਕੇ ਕਹਿੰਦੇ ਸੀ ਮੈਂ ਕਰਦਾ।
ਅੱਛਾ, ਮੀਨੂ ਪਰ ਮੈਡਮ ਜੀ, ਉਹਦੇ ਤੇ ਤਰੀਕ ਵੇਖੋ ਨਾ, ਅਸੀਂ ਕਿੰਨੀ ਤਰੀਕ ਨੂੰ ਜਿਹੜੀ ਹੈਗੀ ਆ ਲੈਟਰ ਦਿੱਤੀ ਆ, ਪਰ ਸਾਨੂੰ ਕਿਉਂ ਖਰਾਬ ਕੀਤਾ ਜਾਂਦਾ?
ਨਹੀਂ, ਲੈਟਰ ਸਤਾਰਾਂ ਦੋ ਦੀ ਹੈ, ਸਤਾਰਾਂ ਦੋ ਹੈ,
ਸਤਾਰਾਂ ਦੋ ਇਸ ਮਹੀਨੇ ਦੀ,
ਦੋ ਸਤਾਰਾਂ ਤੋਂ ਪਿਛਲੇ ਮਹੀਨੇ ਦੀ। ਹੁਣ ਤਾਂ ਹੁਣ ਤਾਂ ਹੋ ਗਿਆ ਤੀਸਰਾ ਮਹੀਨਾ ਹੋ ਗਿਆ ਨਾ, ਅੱਜ ਤਿੰਨ ਤਿੰਨ ਹੋ ਗਈ।
ਪਿਛਲੇ ਮਹੀਨੇ, ਤੀਸਰਾ ਮਹੀਨਾ, ਯਾਨੀ ਕਿ ਦੋ ਹਫ਼ਤੇ ਹੋ ਗਏ, ਹੈ ਨਾ?
ਹਾਂ
ਵੇਖੋ, ਇਸ ਤੋਂ ਜਿਹੜੇ ਅਸੀਂ ਦਿੱਤੇ, ਇਹ ਕਿੰਨੇ ਪਿੰਡਾਂ ਦੀ ਲਿਸਟ ਆ? ਬਾਈਆਂ ਪਿੰਡਾਂ ਦੀ ਲਿਸਟ ਆ, ਲੇਕਿਨ ਅਸੀਂ ਪੱਚੀ ਪਿੰਡਾਂ ਦੀ ਲਿਸਟ ਦਿੱਤੀ ਸੀ, ਦੋ ਤਿੰਨ ਬਾਅਦ ਚ ਆਏ ਸੀਗੇ, ਉਹ ਵੀ ਇਹਦੇ ਵਿੱਚ ਲਿਖੇ ਹੋਏ ਆ।
ਹਾਂਜੀ ਹਾਂਜੀ। ਨਹੀਂ, ਉਹ ਜਿਹੜੀ ਤੁਸੀਂ ਦੋ ਵਾਲੀ ਉਹ ਨਹੀਂ ਦਿੱਤੀ, ਬਾਈ ਪਿੰਡਾਂ ਵਾਲੀ ਤਾਂ ਹੈਗੀ ਹੈ।
ਬਾਈ ਪਿੰਡ, ਹਾਂ, ਉਹ ਉਹ ਇਸੇ ਤੇ ਲਿਖੀ ਹੋਈ ਹੈ।
ਨਹੀਂ, ਉਹ ਮਾਰੀ ਉਹ ਵਿਕਰਮ ਕੋਲ ਜੀ।
ਉਹ ਵਿਕਰਮ ਦਾ ਫੋਨ ਬੰਦ ਆ ਰਿਹਾ, ਕੱਲ ਆ ਜਾਣਗੇ ਨਾ, ਫਿਰ ਕੱਲ ਕਰਵਾਉਂਦੀ ਹਾਂ ਤੁਹਾਡਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਕ ਵਾਰੀ ਹੁਣ ਕੋਸ਼ਿਸ਼ ਕਰਕੇ ਵੇਖ ਲਓ ਜੀ।
ਕਿੰਨਾ
ਉਹਨਾਂ ਦਾ ਨੰਬਰ ਹੈਗਾ ਪਚਾਨਵੇਂ ਨੌ ਸੌ ਇੱਕੀ। ਅੱਛਾ ਚਲੋ ਮੈਡਮ ਜੀ, ਆਪਾਂ ਇਸ ਤੇ ਪਹਿਲੋਂ ਗੱਲ ਕਰ ਲਈਏ ਕਿ ਜਿਹੜਾ ਬੰਦਾ ਮੁਲਾਜ਼ਮ ਆ, ਉਹ ਸੁੱਚ ਬੰਦ ਕਰ ਸਕਦਾ ਹੈ?
ਨਹੀਂ, ਕੋਈ ਐਮਰਜੈਂਸੀ ਹੋਵੇ ਤਾਂ ਕਰ ਨਹੀਂ ਸਕਦਾ।
ਪਰ ਐਮਰਜੈਂਸੀ,
ਜੇ ਕੋਈ ਮੀਟਿੰਗ 'ਚ ਬੈਠਾ ਹੈ, ਮਿਨਿਸਟਰ ਸਾਹਿਬ ਦੀ ਮੀਟਿੰਗ 'ਚ ਬੈਠਾ ਹੋਇਆ ਉਹ ਕਰ ਉਹ ਤਾਂ ਫਿਰ ਉਹ
ਪਰ ਅਸੀਂ ਤਾਂ ਮਿਲ ਕੇ ਆਏ ਉੱਥੇ। ਕਿੰਨੇ ਬੰਦਿਆਂ ਨੂੰ ਪਤਾ ਵੀ ਵਿਕਰਮ ਉੱਥੇ ਸੀਗਾ?
ਪਤਾ ਜੀ,
ਉੱਥੇ ਅਸੀਂ ਜੀ।
ਹੈ ਉੱਥੇ ਹੀ ਸੀ ਨਾ?
ਪਤਾ ਉੱਥੇ ਆ। ਹਾਂ, ਮਿਲ ਕੇ।
ਤੇ ਜੀਰਾ ਸਾਹਿਬ ਤੇ ਜਦੋਂ ਫੋਨ ਕਰੋ ਫੋਨ ਬੰਦ ਹੀ। ਇਹਦਾ ਫੋਨ ਬੰਦ ਨਹੀਂ ਹੁੰਦਾ ਵਿਕਰਮ ਦਾ?
ਹਾਂ,
ਨਹੀਂ, ਸਾਰੇ ਜੀਰਾ ਸੇਵਿੰਗ ਕਰਦੇ ਮੈਡਮ।
ਹਾਂ, ਬੰਦ ਹੀ ਹੁੰਦਾ ਮੈਡਮ, ਬੰਦ ਹੀ ਹੁੰਦਾ।
ਨਹੀਂ, ਸਾਰਿਆਂ ਦਾ ਤਾਂ ਨਹੀਂ ਹੁੰਦਾ, ਵਿਕਰਮ ਦਾ ਤਾਂ ਅੱਜ ਬੰਦ ਆ ਰਿਹਾ।
ਚਲੋ ਇਹਦੀ ਸ਼ਿਕਾਇਤ, ਅੱਛਾ
ਚਲੋ ਕੱਲ ਨੂੰ ਆ ਜਾਂਦੇ ਆ ਤੇ ਕੱਲ ਰਮਨ ਨਾਲ ਬੈਠ ਕੇ ਫਿਰ ਕਰਦੇ ਹਾਂ।
ਤੇ ਸ਼ਿਕਾਇਤ ਤਾਂ ਕਰ ਦਿਓ ਇਹਦੀ ਵੀ ਇਹ ਸੁੱਚ ਕਿਉਂ ਬੰਦ ਕੀਤਾ।
ਕਰਾਂਗੀ ਜਦੋਂ ਕੱਲ ਆਣਗੇ ਤਾਂ ਹੀ ਆ, ਆਫੀਸਰ ਵੀ ਕੋਈ ਆਏਗਾ ਤਾਂ ਹੀ। ਡਿਪਟੀ ਸੀ ਸਾਹਿਬ ਵੀ ਉਹ, ਆ, ਉੱਥੇ ਗਏ ਆ, ਫਰੀਦਕੋਟ ਗਏ ਹੋਏ, ਉਹਨਾਂ ਕੋਲ
ਹਾਂ ਬਈ, ਠੀਕ ਆ, ਗੱਲ ਤੇ ਛੱਡ ਦਈਏ।
ਠੀਕ ਹੈ ਜੀ। ਹਾਂਜੀ
ਠੀਕ ਹੈ ਜੀ।
ਕਿਉਂਕਿ ਅੱਜ ਤਾਂ ਹੈ ਹੀ, ਅੱਜ ਚੰਡੀਗੜ੍ਹ ਆ।
ਸਰ, ਆਹ ਦੇਖੋ ਹੁਣ ਵੀ ਅਜੇ ਤੱਕ ਸਾਨੂੰ ਕੰਮ ਨਹੀਂ ਮਿਲਿਆ।
ਸਰ ਜੀ, ਸਰ ਸਰ ਜੀ ਫਿਰ ਕੰਮ ਨਹੀਂ।
ਆ ਜਾਓ।
ਇਹਦੀ ਕਾਪੀ ਦੇ ਦਿਓ ਮੈਨੂੰ।
ਕੰਮ ਕਿਆ ਹੈ ਤੇ ਕੀਤਾ
ਯਾਨੀ ਕਿ ਤੁਹਾਡੇ ਕੋਲ ਐਕਸ ਹੈਗੀ ਹੈ?
ਨਹੀਂ, ਫੋਟੋ ਖਿੱਚੋ ਜੀ।
ਹੈਗੀ ਹੈਗੀ ਆਪਣੇ ਕੋਲ
ਫੋਟੋ ਨਹੀਂ, ਮੈਂ ਫਿਰ ਉਹਨੂੰ ਹੀ ਦੇਣੀ ਹੈ ਨਾ ਰਮਨ ਨੂੰ।
ਫੋਟੋ ਕਾਪੀ ਆਪਾਂ ਕਰਾ ਕੇ ਰੱਖ ਲਈ, ਇੱਕ ਹੈਗੀ ਆਪਣੇ ਕੋਲ।
ਲੋ ਜੀ, ਵੇਖ ਲਾ
ਕਰਾ ਕੇ ਰੱਖ ਲਓ।
ਨਾ, ਹੈਗੀ ਹੈ।
ਇਹਦੀ।
ਹੈਗੀ ਹੈ?
ਹਾਂ, ਹੈਗੀ।
ਠੀਕ ਹੈ, ਦੇ ਦਿਓ, ਹੈਗੀ।
ਆ ਦੇਖੋ, ਆ ਮੌਕੇ ਤੇ ਆ ਤਰੀਕ ਵੇਖੋ ਕਿੰਨੀ ਆ,
ਹੈਗੀ, ਮੀਨੂ ਮੈਡਮ ਦੇ ਸਾਈਨ ਕੀਤੇ ਹੋਏ ਨੇ, ਉਹਦੇ ਤਰੀਕ ਵੀ ਲਿਖੀ ਹੋਈ।
ਨੌ ਆ ਜੀ। ਚਲੋ ਮਹੀਨਾ ਕਿਹੜਾ ਆਪਾਂ ਉੱਨੀ ਕਰ ਲੈਂਦੇ ਆ, ਪਰ ਮਹੀਨਾ ਬਾਰ੍ਹਵਾਂ ਹੈ।
ਉੱਨੀ ਦੋ ਚੌਵੀ,
ਸਤਾਰਾਂ ਦੀ ਪਈ ਜੇ ਆਪਣੇ ਕੋਲੇ, ਸਤਾਰਾਂ ਦੋ ਦੀ।
ਇਹ ਤਾਂ ਚੌਵੀਵੇਂ ਚੌਵੀਵੇਂ ਸੰਨ ਦੀ ਹੈਗੀ।
ਇਹ ਚੌਵੀ ਦੀ ਏ,
ਤੇ ਅਸੀਂ ਕਦੋਂ ਕਹਿੰਦੇ ਆ ਸੰਨ ਦੀ ਆ?
ਹਾਂ,
ਹਾਂਜੀ ਮੈਮ, ਉਸ ਤੋਂ ਬਾਅਦ ਸਾਨੂੰ ਕੰਮ ਹੀ ਨਹੀਂ ਮਿਲਿਆ।
ਮਿਲਿਆ ਹੀ ਨਹੀਂ ਉਸ ਤੋਂ ਬਾਅਦ ਕੰਮ।
ਇਹ ਬਾਰ੍ਹਵੇਂ ਮਹੀਨੇ ਦੀ।
ਚਲੋ ਇਹ ਹੈਗੀ ਨਾ ਕਾਪੀ, ਇਹ ਵੀ ਕੱਲ੍ਹ ਉਹਨੂੰ ਰਮਨ ਨਾਲ ਦੇਵਾਂਗੇ।
ਹਾਂਜੀ, ਹੈਗੀ।
ਹਾਂ ਬਈ, ਦੇ ਦਿਆ ਛੁੱਟੀ ਜੀ?
ਉਹਨਾਂ ਕੋਲੇ ਦੇ ਦੇ ਤੁਸੀਂ ਹੈਗੀ ਤਾਂ ਕਿੰਨਾ ਕੋਲੇ?
ਕੱਲ ਨੂੰ ਉਹ ਆਏਗਾ ਤੇ ਫਿਰ ਸਾਹਿਬ ਨਾਲ ਵੀ ਗੱਲ ਕਰ ਲਾਂਗੇ ਨਾ, ਨਾਲ ਡਿਪਟੀ ਸੀ ਸਾਹਿਬ ਵੀ ਆਉਣਗੇ, ਹੱਲ ਕਰਾ ਦਾਂਗੇ ਤੁਹਾਡਾ।
ਸਰ, ਇਕੱਲੀ ਇਹ ਨਹੀਂ ਹੈਗੀ, ਆਪਣੇ ਕੋਲ ਹੋਰ ਵੀ ਸਕੀਮਾਂ ਜਿਹੜੀ ਸਾਨੂੰ ਦਿੱਤੀਆਂ ਜਾਣ ਨਾ।
ਹੱਲ ਚਲੋ ਮੈਡਮ ਜੀ, ਇਸ ਤੇ ਜ਼ੋਰ ਦਿਆ ਜੇ, ਤੁਸੀਂ ਸਾਡੇ ਭੈਣ ਜੀ ਹੋ, ਅਸੀਂ ਤੁਹਾਨੂੰ ਬੋਲਦੇ ਤਾਂ ਨਹੀਂ ਹੈ, ਲੇਕਿਨ ਕਾਨੂੰਨੀ ਕਾਰਵਾਈ ਦੇ ਵਿੱਚ ਲੜਦੇ ਹਾਂ।
ਨਹੀਂ ਨਹੀਂ, ਦੇਵਾਂਗੇ। ਨਹੀਂ ਨਹੀਂ, ਉਹ ਤਾਂ ਗੱਲ
ਵੈਸੇ ਮੇਰੀ ਅੱਗੇ ਕਾਰਵਾਈ ਇੱਕ ਨੱਪੀ ਹੋਈ ਹੈ, ਤੁਸੀਂ
ਨਹੀਂ, ਮੈਂ ਨਹੀਂ ਨੱਪੀ ਹੋਈ, ਸਾਹਿਬ ਨਾਲ ਗੱਲ।
ਸਾਹਮਣੇ ਨੱਪੀ ਹੈ,
ਸਾਹਿਬ ਨੇ ਵੀ ਨਹੀਂ ਨੱਪੀ ਹੋਈ, ਉਹਨੇ ਹਜੇ ਜਵਾਬ ਹੀ ਨਹੀਂ ਦਿੱਤਾ ਹੋਇਆ। ਹੁਣ ਨਵੇਂ ਏਡੀਸੀ ਸਾਹਿਬ ਆਉਣਗੇ, ਉਹਨਾਂ ਨੂੰ ਅਸੀਂ ਪੁੱਟਅਪ ਕਰਾਂਗੇ। ਉਹਨੇ ਹਜੇ ਜਵਾਬ ਹੀ ਨਹੀਂ ਦਿੱਤਾ ਰਿਪੋਰਟ ਇਹਨਾਂ ਨੂੰ।
ਪ੍ਰੋਮਿਸ ਹੈ ਨਾ?
ਹਾਂ ਹਾਂ, ਪ੍ਰੋਮਿਸ ਹੈ। ਇਹਦੇ ਵਿੱਚ ਨਾ ਦੇਖੋ ਮੈਨੂੰ ਤੁਹਾਡੇ 'ਚ ਕੋਈ ਇੰਟਰਸਟ ਹੈ ਨਾ ਕਦੀ ਉਹਨੇ, ਅਸੀਂ ਤਾਂ ਦਫ਼ਤਰੀ ਕੰਮ ਕਰਨਾ ਹੀ ਕਰਨਾ।
ਚਲੋ ਠੀਕ ਹੈ, ਹਾਂਜੀ,
ਠੀਕ ਹੈ ਨਾ?
ਦਫ਼ਤਰ 'ਚ ਕੰਮ ਹੋਣ ਤੇ ਦਫ਼ਤਰ 'ਚ ਕੰਮ ਹੋਣ ਜੋ ਤੇ ਫਿਰ ਨੂੰ ਧੱਕੇ ਖਾਣੇ ਨਾ ਪੈਣ।
ਚੱਲਣ ਦਿਓ ਜੀ ਵੀਡੀਓ। ਚੱਲਦਾ ਇੱਧਰ ਨੂੰ।
ਜੇ ਦਫ਼ਤਰਾਂ 'ਚ ਕੰਮ ਹੋਣ ਤਾਂ
ਹਾਂ ਮਾਤਾ ਜੀ, ਮਾੜਾ ਜਿਹਾ ਉੱਠ ਕੇ ਬੋਲ ਲਓ।
ਹਾਂ, ਨਹੀਂ ਗੱਲ ਵੀ ਦਫ਼ਤਰਾਂ 'ਚ ਕੰਮ ਹੋਵੇ ਤੇ ਸਾਨੂੰ ਕਿਉਂ ਧੱਕੇ ਖਾਣੇ?
ਉੱਠ ਉੱਠ ਕੇ ਉੱਠ ਕੇ ਅਹ, ਕਿਸੇ ਨੇ ਬੋਲਣਾ, ਕੋਈ ਗੱਲ ਕਰਨੀ ਆ ਬਈ?
ਫਿਰ ਉੱਠਣਾ ਹੈ ਨਹੀਂ। ਸਰ, ਅਸੀਂ ਗੱਲ ਕਰਨੀ।
ਬੋਲ ਫਿਰ ਉੱਠ ਕੇ।
ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ ਵੀ ਇਹ ਨਹੀਂ ਇਕੱਲਾ ਮੇਰੇ ਵਾਸਤੇ ਜਾਂ ਇਸ ਭੈਣ ਵਾਸਤੇ ਜਾਂ ਉਹਨਾਂ ਵਾਸਤੇ, ਸਾਰੇ ਸਮਾਜ ਵਾਸਤੇ। ਇਕੱਲੀ ਨਰੇਗਾ ਨਹੀਂ ਹੈਗੀ, ਆਪਾਂ ਨੂੰ ਵਹੀਕਲ ਵੀ ਦਿੱਤੇ ਜਾਣ ਜਿਹਦੇ ਤੇ ਆਪਾਂ ਕੰਮ ਕਰਨ ਜਾਣਾ, ਦੂਰ ਜਾਈਦਾ ਨਾ ਕੰਮ ਕਰਨ, ਆਪਾਂ ਨੂੰ ਵਹੀਕਲ ਵੀ ਦਿੱਤੇ ਜਾਣ।
ਉਹ ਦੁੱਗਣੇ ਕਿਰਾਏ ਨਾਲ।
ਹਾਂਜੀ, ਕਿਰਾਇਆ ਲਾ ਲਈ, ਸਾਨੂੰ ਕੁਛ ਵੀ ਨਹੀਂ ਬਚਦਾ।
ਸਹਿਮਤ ਹੋ ਤੁਸੀਂ ਵੀ?
ਹਾਂਜੀ।
ਮਿਲਣਾ ਚਾਹੀਦਾ?
ਹਾਂਜੀ।
ਅੱਛਾ ਚਲੋ, ਹੁਣ ਮੇਰੀ ਇੱਕ ਗੱਲ ਸੁਣਿਓ ਛੋਟੀ ਜਿਹੀ। ਘਰੇ ਆਪਾਂ ਸਾਰਿਆਂ ਨੇ ਨਲਕੇ ਲਾਏ ਆ, ਕਿਸੇ ਨੇ ਮੱਛੀ ਮੋਟਰ ਵੀ ਲਾਈ ਆ, ਤੀਹ ਹਜ਼ਾਰ ਰੁਪਏ ਤੋਂ ਉੱਤੇ ਲੱਗਦੀ ਆ ਮੱਛੀ ਮੋਟਰ, ਲੱਗਦੀ ਆ? ਅੱਛਾ, ਉਹਨੂੰ ਆਵਾਜ਼ ਦੇ ਦਿਓ, ਪਾਣੀ ਦੇ ਜੂ?
ਨਹੀਂ।
ਨਹੀਂ ਦੇਗਾ ਜੀ।
ਨਹੀਂ ਦੇਣ ਜਾਣਾ।
ਨਹੀਂ ਜੀ।
ਡਾਕਟਰ ਕੋਲੇ ਚਲੇ ਜਾਈਏ, ਆਪਾਂ ਚੁੱਪ ਕਰਕੇ ਖੜ ਜਾਈਏ, ਦੁੱਖ ਦੱਸੀਏ ਨਾ, ਤੇ ਡਾਕਟਰ ਆਪਣੇ ਕੋਲ ਵੀ ਹੈਗਾ। ਡਾਕਟਰ ਸਾਹਿਬ ਖੜੇ ਨੂੰ ਟੀਕਾ ਲਾ ਦਿੰਦੇ ਹੋ?
ਨਹੀਂ।
ਦੱਸਣਾ ਪੈਂਦਾ ਹੈਨਾ। ਅੱਛਾ, ਦੁਕਾਨ ਤੇ ਤੁਸੀਂ ਸੌਦਾ ਲੈਣ ਜਾਂਦੇ ਹੋ, ਤੁਸੀਂ ਚੁੱਪ ਕਰਕੇ ਦੁਕਾਨ ਦੇ ਅੱਗੇ ਖੜ ਜਾਓ ਤੇ ਤੁਹਾਨੂੰ ਕਰਿਆਨੇ ਵਾਲਾ ਸੌਦਾ ਤੋਲ ਦਊ?
ਨਹੀਂ।
ਨਹੀਂ। ਅੱਛਾ, ਇੱਕ ਉਸ ਤੋਂ ਬੜਾ ਸਸਤਾ ਜਿਹਾ ਕੰਮ ਜੇ, ਤੁਸੀਂ ਸਾਰੇ ਬਿਸਤਰਿਆਂ 'ਚ ਪੈਂਦੇ ਹੋ, ਰਜਾਈ ਦੂਜੇ ਮੰਜੇ ਤੇ ਪਈ ਹੋਵੇ, ਤੁਸੀਂ ਦੂਜੇ ਮੰਜੇ ਤੇ ਪਏ ਹੋਵੋ, ਤੇ ਜਦੋਂ ਆਪਣੇ ਸਰੀਰ ਨਾਲ ਰਜਾਈ ਟੈਚ ਹੀ ਨਾ ਹੋਵੇ ਤਾਂ ਕੀ ਨਿੱਘ ਦੇ ਦੂ? ਨਹੀਂ। ਹੁਣ ਬਿਮਲਾ ਤੂੰ ਬੋਲ ਤਾਂ ਲਿਆ, ਇਹ ਮੈਂ ਕਾਰਵਾਈਆਂ ਵਿੱਚ ਲਿਖਿਆ, ਪਰ ਤੁਸੀਂ ਜਿੰਨਾ ਚਿਰ ਇਕੱਠੇ ਹੋ ਕੇ ਮੰਗਦੇ ਨਹੀਂਗੇ ਓਨਾ ਚਿਰ ਨਹੀਂ ਮਿਲਣਾ, ਓਨਾ ਚਿਰ ਨਹੀਂ ਮਿਲਣਾ ਜੀ। ਉਹਦੇ ਲਈ ਸ਼ਨੀਵਾਰ ਨੂੰ ਮੀਟਿੰਗ ਰੱਖੀ ਆ ਸਾਰਾਗੜ੍ਹੀ ਗੁਰਦੁਆਰੇ। ਸ਼ਨੀਵਾਰ ਨੂੰ ਕੱਲੀ ਨਰੇਗਾ ਤੇ ਨਹੀਂ ਹੈ, ਤੁਹਾਡਾ ਸਰਵੇ ਹੋ ਰਿਹਾ ਮਕਾਨਾਂ ਦੇ, ਤੁਹਾਡੇ ਮਕਾਨਾਂ ਦੀ ਰਿਪੋਰਟ ਜਾਣੀ ਆ, ਜਾਇਜ਼ ਕਿਹੜੇ ਬੰਦੇ ਆ ਤੇ ਨਜਾਇਜ਼ ਕਿਹੜੇ ਬੰਦੇ ਆ।
ਹਾਂਜੀ।
ਪਰ ਉਹਦੇ ਲਈ ਆਹ ਦੇਖਿਓ, ਸਾਡੇ ਚੋਂ ਕਿਰਨਾ ਰਾਣੀ ਆ, ਪਿੰਡ ਪਿੰਡ ਹਰੀਮੇ ਕੇ ਉਤਾਰ ਤੋਂ।
ਰਹੀਮੇ ਕੇ ਉਤਾਰ, ਬਲਾਕ ਮਮਦੋਟ।
ਇਹਨਾਂ ਨੇ ਪੰਜ ਬੰਦਿਆਂ ਦੀ ਲਿਸਟ ਦਿੱਤੀ ਆ ਕਿ ਜਿਨ੍ਹਾਂ ਨੂੰ ਲੋੜ ਨਹੀਂ ਹੈ, ਉਹਨਾਂ ਨੂੰ ਮਕਾਨ ਨਹੀਂ ਮਿਲੇ, ਪਰ ਇਹਨਾਂ ਦੀ ਮਕਾਨ ਦੀ ਲੋੜ ਵੀ ਹੈਗੀ ਆ ਤੇ ਕੇਸ ਲੱਗਿਆ। ਪਰ ਇਹਨਾਂ ਨੂੰ ਕੀ ਕਹਿੰਦਾ ਜਈ, ਮੈਂ ਜਾ ਕੇ ਮੌਕੇ ਤੇ ਵੇਖਾਂਗਾ, ਜੇ ਬਣਯੋਗ ਹੋਇਆ ਫਿਰ। ਤਾਂ ਇਸ ਦੇ ਸੰਬੰਧ ਵਿੱਚ ਆਪਾਂ ਸਾਰਾਗੜੀ ਗੁਰਦੁਆਰੇ ਸ਼ਨੀਵਾਰ ਦੀ ਮੀਟਿੰਗ ਰੱਖੀ ਆ। ਬੇਨਤੀ ਆ ਕਿ ਉਹ ਇਕੱਲੇ ਮਨਰੇਗਾ ਆਗੂ ਹੀ ਨਾ ਹੋਣ, ਜਿਹੜੇ ਮਕਾਨਾਂ ਨਾਲ ਜੁੜੇ ਹੋਏ ਉਹ ਵੀ ਲੋਕ ਹੋਣ। ਹੋ ਸਕਦਾ ਮੈਂ ਤੁਹਾਨੂੰ ਉੱਥੇ ਕੋਈ ਫਾਰਮ ਵੀ ਦਵਾਂ, ਹੋ ਸਕਦਾ ਕਿ ਆਹ ਜਿਹੜੀ ਗੱਲ ਨੂੰ ਲੈ ਕੇ ਆਈਡੀ ਵੀ ਜਿਹੜੀ ਹੈਗੀ ਆ ਜੀਆਰਐਸ ਦੇ ਨਾਲ ਜੁੜ ਕੇ ਤੁਹਾਡੇ ਮੋਬਾਈਲਾਂ 'ਚ ਆ ਜਾਵੇ। ਜੇ ਤੁਸੀਂ ਇਕੱਠੇ ਹੋ ਕੇ ਜ਼ੋਰ ਪਾ ਗਏ ਤੇ ਹੋ ਜਾਊਗਾ, ਪਰ ਜਲਦੀ ਉੱਥੇ ਫੈਸਲਾ ਲੈਣਾ, ਉੱਥੇ ਫੈਸਲਾ ਲੈਣਾ। ਉਹਦੇ ਲਈ ਇਹ ਨਹੀਂ ਹੈ ਕਿ ਪ੍ਰਧਾਨ ਨੇ ਵੀਡੀਓ ਪਾਤੀ ਆ, ਪ੍ਰਧਾਨ ਨੇ ਕਹਿਤਾ ਠੀਕ ਆ ਚਲੇ ਗਏ, ਠੀਕ ਆ ਨਾ ਚਲੇ ਗਏ ਠੀਕ ਆ, ਪਰ ਜ਼ਿੰਮੇਵਾਰੀ ਲੈਣੀ ਪਏਗੀ। ਮੈਂ ਤੁਹਾਨੂੰ ਅੱਜ ਦੱਸਤਾ ਹੈ ਮੀਟਿੰਗ ਬਾਰੇ, ਜਿੰਨੇ ਤੁਸੀਂ ਮੀਟਿੰਗ 'ਚ ਲਿਆਉਂਦੇ ਹੋ ਉਹ ਸਾਰੇ ਹੀ ਆਪਾਂ ਟਾਈਮ ਰੱਖਾਂਗੇ ਵੀ ਇਸ ਦਿਨ ਨੂੰ ਭਾਈ ਸਾਹਿਬ ਵੱਡਾ ਪ੍ਰੋਗਰਾਮ ਕਰਨਾ। ਉਦੋਂ ਤੁਸੀਂ ਜੇ ਇਕੱਠ ਕਰ ਗਏ ਦੋ ਹਜ਼ਾਰ ਦੀ ਗਿਣਤੀ 'ਚ ਤੇ ਆਟੋਮੈਟਿਕ ਇਹਨਾਂ ਬੰਦਿਆਂ ਨੂੰ ਮੋਕ ਲੱਗ ਜੇਗੀ, ਮੋਕ ਤੇ ਦੇਣੇ ਪੈਣਗੇ। ਤੇ ਜੇ ਹੁਣ
ਸਾਨੂੰ ਕੰਮ ਦਵਾਓਗੇ ਤਾਂ ਫੇਰ ਹੀ ਅਸੀਂ ਲੈ ਕੇ ਆਵਾਂਗੇ।
ਕੰਮ ਸਾਰਿਆਂ ਨੂੰ ਮਿਲੂਗਾ, ਕੰਮ ਕੰਮ ਸਾਰਿਆਂ ਨੂੰ ਮਿਲੂਗਾ ਕੰਮ, ਠੀਕ ਆ।
ਸਾਨੂੰ ਦੱਸੋ ਹੁਣ ਅੱਜ ਤਾਂ ਮੈਂ ਪਹਿਲੇ ਦਿਨ ਆਏ, ਉਹ ਪਹਿਲੀ ਵਾਰ ਤਾਂ ਆਏ ਹਾਂ।
ਤਾਂ ਮੈਨੂੰ ਹੁਣ ਇਜਾਜ਼ਤ ਦੇ ਦਿਓ, ਠੀਕ ਆ, ਸਾਰਿਆਂ ਨੂੰ ਇਜਾਜ਼ਤ ਆ।
ਹਾਂ।
ਸਾਡੀ ਆ ਕੁੜੀ ਇੱਕ ਆਈ ਹੋਈ ਹੈ, ਇਹਨੂੰ ਭਲਾਈ ਅਫਸਰ ਲੈ ਕੇ ਜਾਣਾ ਹੈ ਜ਼ਿਲ੍ਹਾ ਭਲਾਈ ਦਫ਼ਤਰ ਦੇ ਵਿੱਚ, ਤਾਂ ਇਹਦਾ ਕੋਈ ਕੰਮ ਹੈਗਾ ਤੇ ਮੈਂ ਸਾਰਿਆਂ ਤੋਂ ਇਜਾਜ਼ਤ ਮੰਗਦਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।